ਪੰਜਾਬ ਦੇ ਯੂਥ ਨੂੰ ਨਸ਼ੇ ਚੋਂ ਕੱਢਣਾ ਸਾਡਾ ਲਕਸ਼ ਮੰਜ਼ਿਲ ਹੈ ਸਾਡੀ ਉਹਦੇ ਵਾਸਤੇ ਸਾਨੂੰ ਕੋਈ ਆਲਟਰਨੇਟਿਵ ਦੇਣਾ ਪਊ ਕਿਉਂ ਕਿ ਕਿੱਥੇ ਬਿਜ਼ੀ ਹੋਣਗੇ ਉਹਦਾ ਸਭ ਤੋਂ ਵਧੀਆ ਆਲਟਰਨੇਟਿਵ ਹੈਗਾ ਖੇਡਾਂ ਪੰਜਾਬ ਸਰਕਾਰ ਜਿਹੜੀ ਹੈ ਹਰ ਪਿੰਡ ਦੇ ਵਿੱਚ ਅਸੀਂ 13000 ਫੀਲਡ ਹੈ ਸ਼ਾਨਦਾਰ ਖੇਡ ਗਰਾਊਂਡ ਕਿਆ ਕਰਨੀ ਬਹੁਤ ਵੱਡੇ ਕੰਨ ਦਾ ਕੰਮ ਹੈ ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਊਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜੂਗਾ ਨਾ ਸਰੀਰ ਨਾਲ ਪਿਆਰ ਹੋ ਜੂਗਾ ਤਾਂ ਆਲਾਮ ਤਾ ਬੱਚਾ ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ ਪਹਿਲੇ ਚਰਨ ਦੇ ਵਿੱਚ 3083 3083 ਗਰਾਊਂਡ ਜਿਹੜੇ ਨੇ ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ ਜਿਨ੍ਹਾਂ ਨੇ ਕਾਮਨ ਵੈਲਥ ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ ਕੋਈ ਮੱਲ ਮਾਰੀ ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਿਆ ਅਸੀਂ ਹਾਕੀ 'ਚ ਅਸੀਂ ਕ੍ਰਿਕਟ 'ਚ ਅਸੀਂ ਕਬੱਡੀਆਂ 'ਚ ਅਸੀਂ ਗੋਲੇ ਸੱਟਣ 'ਚ ਅਸੀਂ ਐਥਲੈਟਿਕਸ 'ਚ ਸਾਰੇ ਪਾਸੇ ਨੰਬਰ 1 ਹੈਗੇ ਹਾਂ ਪਰ ਸਾਨੂੰ ਥੋੜਾ ਜਿਹਾ ਮਾਹੌਲ ਮਿਲਣਾ ਚਾਹੀਦਾ ਸੋ ਸਪੋਰਟਸ ਨੂੰ ਜਿਹੜਾ ਪੰਜਾਬ ਸਰਕਾਰ ਪ੍ਰਾਇੋਰਟੀ ਦੇ ਲੈਂਕੇ ਦੁਬਾਰਾ ਫੇਰ ਅਸੀਂ 골ਡ ਮੈਡ ਨਾਲੇ ਅਸੀਂ ODI 'ਤੇ ਫਿਨਿਸ਼ ਕਰ ਪੰਜਾਬ ਸਰਕਾਰ ਦੇ प्लेअर करणार टॅलंट तर साडे कोल्हा